ਪੌੜੀਆਂ ਉਹ ਚੜ੍ਹਦੇ ਹਨ ਜਿਨ੍ਹਾਂ ਨੇ ਛੱਤ 'ਤੇ ਜਾਣਾ ਹੁੰਦਾ ਹੈ। ਉਹ ਤਾਂ ਉਡਾਣ ਭਰਦੇ ਹਨ ਜਿਨ੍ਹਾਂ ਨੇ ਆਸਮਾਨ ਛੂਹਣਾ ਹੁੰਦਾ ਹੈ। ਇੱਕ ਵਾਰ ਇੱਕ ਇਨਸਾਨ ਬਹੁਤ ਪਰੇਸ਼ਾਨੀਆਂ ਵਿੱਚ ਸੀ। ਉਸ ਦੀ ਲਵ ਲਾਈਫ ਖਰਾਬ ਹੋ ਚੁੱਕੀ ਸੀ, ਪਰਿਵਾਰ ਸਾਥ ਨਹੀਂ ਦੇ ਰਿਹਾ ਸੀ, ਜੋ ਬਿਜ਼ਨਸ ਕਰ ਰਿਹਾ ਸੀ ਉਹ ਡੁੱਬ ਚੁੱਕਿਆ ਸੀ। ਕੁੱਲ ਮਿਲਾ ਕੇ ਉਸ ਦੀ ਜ਼ਿੰਦਗੀ ਵਿੱਚ ਇੱਕ ਪਰੇਸ਼ਾਨੀ ਖਤਮ ਨਹੀਂ ਸੀ ਹੁੰਦੀ, ਦੂਜੀ ਖੜ੍ਹੀ ਹੋ ਜਾਂਦੀ ਸੀ। ਉਹ ਆਪਣੀ ਜ਼ਿੰਦਗੀ ਤੋਂ ਇੰਨਾ ਪਰੇਸ਼ਾਨ ਹੋ ਚੁੱਕਿਆ ਸੀ ਕਿ ਉਸਨੇ ਆਪਣੀ ਜ਼ਿੰਦਗੀ ਖਤਮ ਕਰਨ ਦਾ ਫੈਸਲਾ ਲਿਆ ਅਤੇ ਉਹ ਇੱਕ ਪਹਾੜ 'ਤੇ ਚੜ੍ਹ ਗਿਆ। ਜਦੋਂ ਉਹ ਪਹਾੜ ਦੀ ਚੋਟੀ 'ਤੇ ਪਹੁੰਚਿਆ ਤਾਂ ਉੱਥੇ ਪਹਿਲਾਂ ਹੀ ਇੱਕ ਬਾਬਾ ਜੀ ਤਪੱਸਿਆ ਕਰ ਰਹੇ ਸਨ। ਬਾਬਾ ਜੀ ਨੇ ਸੁੰਨਸਾਨ ਪਹਾੜ 'ਤੇ ਇੱਕ ਇਨਸਾਨ ਨੂੰ ਦੇਖਿਆ ਤਾਂ ਉਹਨਾਂ ਨੇ ਪੁੱਛਿਆ ਕਿ ਬਈ ਇੱਥੇ ਕਿਵੇਂ ਪਹੁੰਚਿਆ? ਇਨਸਾਨ ਨੇ ਆਪਣੀ ਸਾਰੀ ਕਹਾਣੀ ਸੁਣਾਈ ਕਿ ਬਾਬਾ ਜੀ, ਬਹੁਤ ਪਰੇਸ਼ਾਨ ਹਾਂ, ਮੇਰੀ ਜ਼ਿੰਦਗੀ ਵਿੱਚੋਂ ਇੱਕ ਪਰੇਸ਼ਾਨੀ ਖਤਮ ਨਹੀਂ ਹੁੰਦੀ, ਦੂਜੀ ਆ ਜਾਂਦੀ ਹੈ। ਬਾਬਾ ਜੀ ਨੇ ਕਿਹਾ, ਇਹਨਾਂ ਪਰੇਸ਼ਾਨੀਆਂ ਦਾ ਇੱਕ ਸੋਲਿਊਸ਼ਨ ਹੈ ਅਤੇ ਮੈਂ ਤੈਨੂੰ ਕੁਝ ਦੱਸਣਾ ਚਾਹੁੰਦਾ ਹਾਂ, ਪਰ ਉਸ ਦੇ ਲਈ ਤੈਨੂੰ ਮੇਰੇ ਨਾਲ ਚੱਲਣਾ ਪਵੇਗਾ। ਬਾਬਾ ਜੀ ਨੇ ਉਸ ਇਨਸਾਨ ਨੂੰ ਆਪਣੇ ਨਾਲ ਲਿਆ ਅਤੇ ਦੋਨੋਂ ਨਾਲ-ਨਾਲ ਪਹਾੜ ਤੋਂ ਉਤਰੇ। ਉਸ ਤੋਂ ਬਾਅਦ ਤੁਰਦੇ ਜਾ ਰਹੇ ਸਨ। ਤੁਰਦੇ-ਤੁਰਦੇ ਰੇਗਿਸਤਾਨ ਆ ਗਿਆ। ਰੇਗਿਸਤਾਨ ਵਿੱਚ ਇੱਕ ਊਂਠਾਂ ਦਾ ਵਪਾਰੀ ਸੀ। ਉਹ ਊਂਠਾਂ ਦੇ ਨਾਲ ਉੱਥੇ ਰੁਕਿਆ ਹੋਇਆ ਸੀ। ਬਾਬਾ ਜੀ ਨੇ ਕਿਹਾ, ਅੱਜ ਸ਼ਾਮ ਆਪਾਂ ਇੱਥੇ ਹੀ ਰੁਕਾਂਗੇ, ਰਾਤ ਨੂੰ ਇੱਥੇ ਹੀ ਆਰਾਮ ਕਰਾਂਗੇ ਅਤੇ ਕੱਲ੍ਹ ਸਵੇਰੇ ਇੱਥੋਂ ਚੱਲਾਂਗੇ। ਜਿਵੇਂ ਹੀ ਰਾਤ ਹੋਈ, ਸੌਣ ਦਾ ਸਮਾਂ ਹੋਇਆ ਤਾਂ ਬਾਬਾ ਜੀ ਨੇ ਉਸ ਇਨਸਾਨ ਨੂੰ ਆਪਣੇ ਕੋਲ ਬੁਲਾਇਆ ਅਤੇ ਦੱਸਿਆ ਕਿ ਇਹ ਗੱਲ ਹੈ, ਇਹ ਜੋ ਵਿਅਕਤੀ ਹੈ, ਵਪਾਰੀ ਹੈ, ਇਹ ਪਰੇਸ਼ਾਨ ਹੈ, ਬਿਮਾਰ ਹੈ, ਤਾਂ ਮੈਂ ਨਹੀਂ ਚਾਹੁੰਦਾ ਕਿ ਇਸ ਦੀ ਨੀਂਦ ਖਰਾਬ ਹੋਵੇ। ਤੂੰ ਅੱਜ ਰਾਤ ਜਦੋਂ ਤੱਕ ਸਾਰੇ ਊਂਠ ਨਹੀਂ ਸੌਂ ਜਾਂਦੇ, ਉਦੋਂ ਤੱਕ ਜਾਗਦਾ ਰਹਿਣਾ ਹੈ। ਜਦੋਂ ਇਹ ਊਠ ਸੌ ਜਾਣ, ਉਦੋਂ ਹੀ ਤੂੰ ਸੌਂ ਜਾਣਾ। ਬਸ ਇੰਨਾ ਕੁ ਕੰਮ ਤੂੰ ਅੱਜ ਕਰਨਾ ਹੈ। ਉਸ ਇਨਸਾਨ ਨੇ ਕਿਹਾ, ਠੀਕ ਹੈ, ਬਾਬਾ ਜੀ ਕਹਿ ਰਹੇ ਹਨ ਤਾਂ ਹੋ ਸਕਦਾ ਹੈ ਇਸ ਵਿੱਚ ਕੋਈ ਗੱਲ ਛੁਪੀ ਹੋਵੇ। ਰਾਤ ਲੰਘ ਗਈ। ਅਗਲੀ ਸਵੇਰ ਬਾਬਾ ਜੀ ਉਸ ਇਨਸਾਨ ਦੇ ਕੋਲ ਪਹੁੰਚੇ ਅਤੇ ਬੋਲੇ ਕਿ ਨੀਂਦ ਠੀਕ ਤਰ੍ਹਾਂ ਆਈ? ਤਾਂ ਉਸਨੇ ਕਿਹਾ, ਕਿੱਥੇ ਨੀਂਦ ਆਈ, ਇੱਥੇ ਇੱਕ ਊਂਠ ਸੌਂਦਾ ਸੀ ਤਾਂ ਦੂਜਾ ਉੱਠ ਖੜ੍ਹਦਾ ਸੀ, ਉਹ ਸੌਂਦਾ ਤਾਂ ਦੂਜਾ ਉੱਠ ਜਾਂਦਾ। ਪੂਰੀ ਰਾਤ ਇਹਨਾਂ ਨੇ ਮੈਨੂੰ ਪਰੇਸ਼ਾਨ ਕੀਤਾ, ਮੈਨੂੰ ਨੀਂਦ ਨਹੀਂ ਆਈ। ਬਾਬਾ ਜੀ ਨੇ ਕਿਹਾ, ਇਹੀ ਗੱਲ ਤਾਂ ਮੈਂ ਤੈਨੂੰ ਸਮਝਾਉਣੀ ਚਾਹੁੰਦਾ ਹਾਂ। ਇਸ ਜ਼ਿੰਦਗੀ ਵਿੱਚ ਇੱਕ ਪਰੇਸ਼ਾਨੀ ਖਤਮ ਹੋ ਜਾਂਦੀ ਹੈ ਅਤੇ ਦੂਜੀ ਆ ਜਾਂਦੀ ਹੈ। ਦੂਜੀ ਖਤਮ ਹੁੰਦੀ ਹੈ ਤਾਂ ਤੀਜੀ ਆ ਜਾਂਦੀ ਹੈ, ਚੌਥੀ ਆ ਜਾਂਦੀ ਹੈ, ਆਉਂਦੀਆਂ ਹੀ ਰਹਿੰਦੀਆਂ ਹਨ। ਪਰੇਸ਼ਾਨੀਆਂ ਦਾ ਡਟ ਕੇ ਮੁਕਾਬਲਾ ਕਰਨਾ ਹੋਵੇਗਾ। ਜੇਕਰ ਤੂੰ ਉਹ ਨਾ ਕਰ ਸਕਿਆ ਤਾਂ ਜ਼ਿੰਦਗੀ ਵਿੱਚ ਹਮੇਸ਼ਾ ਹਰ ਪਲ ਪਰੇਸ਼ਾਨ ਰਹੇਂਗਾ। ਸਾਡੀ ਸਭ ਦੇ ਨਾਲ ਇਹੀ ਹੁੰਦਾ ਹੈ। ਅਸੀਂ ਸਾਰੇ ਇੱਕ ਪਰੇਸ਼ਾਨੀ ਵਿੱਚੋਂ ਨਿਕਲਦੇ ਹਾਂ, ਦੂਜੀ ਆ ਜਾਂਦੀ ਹੈ, ਜੋ ਕਿ ਹੁੰਦੀ ਨਹੀਂ ਹੈ। ਪਰ ਅਸੀਂ ਉਸ ਨੂੰ ਪਰੇਸ਼ਾਨੀ ਮੰਨ ਲੈਂਦੇ ਹਾਂ ਅਤੇ ਦਿਨ ਭਰ ਪਰੇਸ਼ਾਨ ਰਹਿੰਦੇ ਹਾਂ, ਉਦਾਸ ਰਹਿੰਦੇ ਹਾਂ।
ਹੁਣ ਇਹ ਤੁਹਾਡੇ ਤੇ ਨਿਰਭਰ ਕਰਦਾ ਹੈ ਕਿ ਤੁਸੀਂ ਪਰੇਸ਼ਾਨੀਆਂ ਦਾ ਮੁਕਾਬਲਾ ਕਰੋਗੇ ਜਾਂ ਪਰੇਸ਼ਾਨੀਆਂ ਤੋਂ ਘਬਰਾਉਂਦੇ ਰਹੋਗੇ। ਇੱਕ ਤੋਂ ਬਾਅਦ ਦੂਜੀ, ਤੀਜੀ, ਚੌਥੀ ਅਤੇ ਪੰਜਵੀਂ ਪਰੇਸ਼ਾਨੀਆਂ ਦਾ ਪਹਾੜ ਤੁਹਾਡੀ ਜ਼ਿੰਦਗੀ ਵਿੱਚ ਬਣ ਜਾਵੇਗਾ। ਇਸ ਲਈ ਕਦੇ ਵੀ ਪ੍ਰੈਸ਼ਰ ਵਿੱਚ ਨਾ ਆਵੋ, ਖੁੱਲ੍ਹ ਕੇ ਆਪਣੀ ਜ਼ਿੰਦਗੀ ਜੀਵੋ। ਧੰਨਵਾਦ। ਜੇਕਰ ਅੱਜ ਦੀ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।